ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਆਪਾਂ ਪੰਜਾਬ ਦੇ ਚੋਣ ਮੁਹਿੰਮ ਦੇ ਵਿੱਚ ਡਟੇ ਹੋਏ ਹਾਂ ਤੇ ਸਾਰੇ ਜਿਹੜੇ ਮੇਰੇ ਵੀਰ ਆ ਥਾਂ ਥਾਂ ਤੇ ਜਿਨ੍ਹਾਂ ਨੇ ਕੰਪੇਨ ਜਿਨ੍ਹਾਂ ਦੀ ਚੱਲ ਰਹੀ ਹੈ, ਖਡੂਰ ਸਾਹਿਬ ਤੋਂ ਲੈ ਕੇ ਫਰੀਦਕੋਟ, ਬਠਿੰਡਾ, ਲੁਧਿਆਣਾ, ਸਾਰੇ ਜਿੰਨੇ ਵੀ ਮੇਰੇ ਵੀਰ ਖੜ੍ਹੇ ਆ, ਮੈਂ ਸਮਝਦੀ ਹਾਂ ਕਿ ਇਹ ਪੰਥਕ ਮੋੜਾ ਵੱਜਣਾ ਹੈ ਪੰਜਾਬ ਦੇ ਵਿੱਚ, ਸਿਆਸਤ ਦੇ ਵਿੱਚ, ਤੇ ਸਾਰਿਆਂ ਨੂੰ ਚਾਹੀਦਾ ਹੈ ਕਿ ਇਹਨਾਂ ਸੀਟਾਂ 'ਤੇ ਜਿੱਥੇ ਪੰਥਕ ਉਮੀਦਵਾਰ ਖੜ੍ਹੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਸੰਗਰੂਰ ਤੋਂ ਖੜ੍ਹੇ ਆ, ਆਪਾਂ ਸਾਰਿਆਂ ਲਈ ਜਿਹੜੀ ਇਕਜੁੱਟਤਾ ਨਾਲ ਆਪਾਂ ਕੰਪੇਨ ਕਰਨੀ ਹੈ ਤੇ ਚਿਹਰਾ ਮੋਹਰਾ ਜਿਹੜਾ ਪੰਥ ਦਾ ਉਹ ਆਪਾਂ ਪੇਸ਼ ਕਰਨਾ ਹੈ ਕਿ ਅਸੀਂ ਕਾਰਪੋਰੇਟਾਂ ਤੋਂ ਖਹਿੜਾ ਛਡਾਉਣਾ ਤੇ ਪੰਜਾਬ ਤੇ ਪੰਜਾਬ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ। ਤੇ ਸਤਾਈ ਦੇ ਵਿੱਚ ਅਸੀਂ ਕੋਸ਼ਿਸ਼ ਸਾਡੀ ਰਹੂਗੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਪੰਥਕ ਸਰਕਾਰ ਹੈ ਜਿਹੜੀ ਉਹ ਕਾਇਮ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਖਡੂਰ ਸਾਹਿਬ ਵਾਲਿਓ, ਫਰੀਦਕੋਟ ਵਾਲਿਓ, ਸੰਗਰੂਰ ਵਾਲਿਓ ਤੇ ਬਠਿੰਡੇ ਵਾਲਿਓ, ਸਾਰੇ ਸਿੱਖ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ, ਜਿਵੇਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ ਸੀਗਾ, ਪੂਰੀ ਸਿੱਖ ਕੌਮ ਨੇ ਖਡੂਰ ਸਾਹਿਬ ਦੇ ਹਲਕੇ ਨੂੰ ਮਿਹਣਾ ਮਾਰਿਆ ਸੀਗਾ ਵੀ ਬੀਬੀ ਖਾਲੜਾ ਦੇ ਪਰਿਵਾਰ ਨੇ ਕਿੰਨੀ ਸਿੱਖ ਕੌਮ ਨੂੰ ਦੇਣ ਦਿੱਤੀ ਤੇ ਤੁਸੀਂ ਹਰਾ ਕੇ ਮਿਹਣਾ ਆਪਦੇ ਸਿਰ ਮੱਥੇ ਲਿਆ ਸੀਗਾ ਹਲਕੇ ਨੇ। ਇਸ ਵਾਰ ਚਾਰੇ ਹਲਕਿਆਂ ਨੂੰ ਬੇਨਤੀ ਕਰਦੇ ਆ, ਖਡੂਰ ਸਾਹਿਬ, ਫਰੀਦਕੋਟ, ਬਠਿੰਡਾ ਤੇ ਸੰਗਰੂਰ ਨੂੰ ਵੀ ਇਸ ਵਾਰ ਚਾਰੇ ਯੋਧਿਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਜ਼ਰੂਰ ਪਹੁੰਚਾਓ, ਤਾਂ ਜੋ ਸਿੱਖ ਕੌਮ ਦਾ ਮਿਹਣਾ ਤੁਹਾਡੇ ਸਿਰੋਂ ਲਹਿ ਸਕੇ। ਜਿਵੇਂ ਕਿ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਜਿਹੜਾ ਸਿੱਖ ਕੌਮ ਦਾ ਮਿਹਣਾ ਗਾ ਸਦੀਆਂ ਤੱਕ ਕਿਸੇ ਕੌਮ ਦੇ ਸਿਰ ਮੱਥੇ ਰਹਿੰਦਾ ਰਹਿੰਦਾਗਾ। ਇਸ ਲਈ ਬਾਈ ਉਹ ਉਹ ਮਿਹਣਾ ਇਸ ਵਾਰ ਲਾਹ ਦਿਓ ਤੇ ਚਾਰੇ ਯੋਧਿਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਪਹੁੰਚਾਓ, ਤਾਂ ਜੋ ਤੁਹਾਡੇ ਪੰਜਾਬ ਦੇ ਅਸਲ ਮੁੱਦਿਆਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਇਹਨਾਂ ਚਾਰੇ ਯੋਧਿਆਂ ਦੀ ਗੂੰਜ ਸਕੇ ਤੇ ਪੰਜਾਬ ਨੂੰ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਹੋ ਸਕੇ। ਬੀਬੀ ਖਾਲੜਾ ਦਾ ਵੀ ਆਹੀ ਕਹਿਣਾ ਵੀ ਇਹਨਾਂ ਚਾਰੇ ਯੋਧਿਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਜ਼ਰੂਰ ਪਹੁੰਚਾਓ, ਤਾਂ ਜੋ ਪੰਜਾਬ ਦੇ ਹੱਕਾਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜ ਸਕੇ।